ਸੌ ਸਤਾਰਾਂ ਦੇ ਅੰਦਰ ਕਾਂਗਰਸ ਪਾਰਟੀ ਦੀ ਡਿਊਟੀ ਲਾਈ ਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਵੇ, ਪਰ ਲੇਕਿਨ ਬਦਕਿਸਮਤ ਰਹੀ ਪੰਜਾਬ ਦੀ ਕਿ ਪੰਜ ਸਾਲ ਫੇਰ ਕਾਂਗਰਸ ਦੀ ਦੇਖ ਰੇਖ ਦੇ ਅੰਦਰ ਪੰਜਾਬ ਵਿੱਚ ਨਸ਼ੇ ਦਾ ਦੌਰ ਚੱਲਿਆ। ਔਰ ਉਸ ਤੋਂ ਬਾਅਦ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਦੇ ਅੰਦਰ ਨਸ਼ਿਆਂ ਦੇ ਉੱਤੇ ਲੈ ਕੇ ਸਖਤ ਹੋਈ ਆ ਔਰ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਬਜ਼ਿੱਦ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਦੇਖ ਰੇਖ ਕਰ ਰਹੇ ਨੇ ਔਰ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਸ ਨੂੰ ਯੁੱਧ ਸਤਰ ਦੇ ਉੱਤੇ ਲੜਿਆ ਜਾ ਰਿਹਾ, ਬਹੁਤ ਵੱਡੇ ਪੈਮਾਨੇ ਤੇ ਲੜਿਆ ਜਾ ਰਿਹਾ। ਔਰ ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੇ ਅੰਦਰ ਮਾਰਚ ਤੋਂ ਲੈ ਕੇ ਅਗਸਤ ਤੱਕ, ਅੱਜ ਬਾਰਾਂ ਅਗਸਤ ਦਾ ਜੇ ਮੈਂ ਗੱਲ ਕਰਾਂ ਤਾਂ ਸੋਲਾਂ ਹਜ਼ਾਰ ਤਿੰਨ ਸੌ ਬਾਈ ਸੋਲਾਂ ਹਜ਼ਾਰ ਤਿੰਨ ਸੌ ਬਾਈ ਜਿਹੜੇ ਮੁਕੱਦਮੇ ਉਹ ਦਰਜ ਹੋ ਚੁੱਕੇ ਨੇ। ਪੱਚੀ ਹਜ਼ਾਰ ਪੰਜ ਸੌ ਬਿਆਲੀ ਲੋਕਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ ਔਰ ਇੱਕ ਸੌ ਪੰਤਾਲੀ ਵਿਅਕਤੀਆਂ ਨੂੰ ਪੁਲਿਸ ਨੇ ਚੇਸ ਕਰਕੇ ਫੜਿਆ, ਪਿੱਛੇ ਭੱਜ ਕੇ ਫੜਿਆ ਔਰ ਕਈ ਜਗ੍ਹਾ ਤੇ ਇਨਕਾਊਂਟਰ ਹੋਏ ਨੇਗੇ, ਕਈ ਜਗ੍ਹਾ ਤੇ ਗੋਲੀਆਂ ਵੀ ਚੱਲੀਆਂ ਨੇ, ਪਰ ਲੇਕਿਨ ਪੁਲਿਸ ਨੇ ਨਸ਼ਾ ਤਸਕਰ ਨਹੀਂ ਬਖਸ਼ੇ। ਔਰ ਇਸ ਤੋਂ ਬਿਨਾਂ ਇੱਕ ਸੌ ਬਿਆਸੀ ਉਹ ਲੋਕ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਆਪਣੇ ਘਰ ਬਣਾਏ ਸੀ, ਪ੍ਰਾਪਰਟੀਆਂ ਬਣਾਈਆਂ ਸੀ, ਉਹ ਵੀ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਸੋ ਮੇਰਾ ਕਹਿਣ ਦਾ ਭਾਵ ਆ ਕਿ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੜ ਰਹੀ ਆ। ਤੁਹਾਡੇ ਯਾਦ ਹੋਊਗਾ ਕਿ ਇਸ ਪਿਛਲੇ ਸਾਲ ਜਦੋਂ ਅਗਸਤ ਦੀ ਗੱਲ ਆ, ਅਗਸਤ ਦੇ ਵਿੱਚ ਇੱਕ safe Punjab portal, safe Punjab portal ਦਾ ਆਗਾਜ਼ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ। ਪੰਜਾਬ ਦੇ ਅੰਦਰ ਸੇਫ ਪੋਰਟਲ ਪੰਜਾਬ ਦਾ ਆਗਾਜ਼ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ। ਮੈਂ ਸਮਝਦਾ ਹਾਂ ਅੱਜ ਬਹੁਤ ਵੱਡੀ ਸਫਲਤਾ ਜਿਹੜੀ ਆ ਪੰਜਾਬ ਦੇ ਅੰਦਰ ਮਿਲੀ ਆ। ਹੁਣ ਤੱਕ ਹੋਈਆਂ ਐਫ ਆਈ ਆਰ ਚ ਪੰਜ ਹਜ਼ਾਰ ਐਫ ਆਈ ਆਰ ਪੰਜ ਹਜ਼ਾਰ ਐਫ ਆਈ ਆਰ ਦਾ ਅੰਕੜਾ ਅੱਜ ਪੂਰਾ ਹੋ ਗਿਆ। ਪੰਜ ਹਜ਼ਾਰ ਐਫ ਆਈ ਆਰ ਜਿਹੜੀ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਈ ਆ। ਇਹ ਬਹੁਤ ਵੱਡਾ ਰਿਕਾਰਡ ਜਿਹੜਾ ਦੇਸ਼ ਭਰ ਦੇ ਅੰਦਰ ਪੰਜਾਬ 'ਚ ਪਹਿਲੀ ਵਾਰ ਬਣਿਆ ਕਿ ਲੋਕਾਂ ਨੇ ਖੁਦ ਆ ਕੇ, ਲੋਕਾਂ ਨੇ ਉਸ ਪੋਰਟਲ ਦੇ ਉੱਤੇ ਆ ਕੇ, ਉਸ ਨੰਬਰ ਦੇ ਉੱਤੇ ਆ ਕੇ ਆਪ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਪਿੰਡ ਦਾ ਫਲਾਂ ਆਦਮੀ, ਸਾਡੇ ਫਲਾਣੇ ਪਿੰਡ ਦਾ ਫਲਾਣਾ ਆਦਮੀ, ਫਲਾਣੀ ਨੌਜਵਾਨ ਜਾਂ ਫਲਾਣਾ ਵਿਅਕਤੀ ਜਿਹੜਾ ਉਹ ਨਸ਼ਿਆਂ ਦੇ ਕਾਰੋਬਾਰ 'ਚ ਲੱਗਿਆਗਾ। ਸੋ ਇਹਦਾ ਮਤਲਬ ਆ ਕਿ ਅੱਜ ਪੰਜਾਬ ਦੇ ਬੱਚੇ ਬੱਚੇ ਨੇ ਯੋ ਜਿਹੜੀ ਕਸਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਧੀ ਆ ਕਿ ਪੰਜਾਬ ਨਸ਼ਾ ਮੁਕਤ ਕਰਨਾਗਾ, ਜੋ ਕਸਮ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਨੇ ਖਾਧੀ ਆ, ਪੂਰੀ ਸਰਕਾਰ ਨੇ ਖਾਧੀ ਆ, ਉਹ ਜਿਹੜੀ ਆ ਗਰਾਊਂਡ ਦੇ ਉੱਤੇ ਸੌ ਪਰਸੈਂਟ ਲਾਗੂ ਆ। ਗਰਾਊਂਡ ਦੇ ਉੱਤੇ ਅੱਜ ਸਾਰੇ ਪੰਜਾਬ ਦੇ ਲੋਕਾਂ ਨੇ ਇਹ ਕਸਮ ਖਾ ਲਈ ਕਿ ਸਰਕਾਰ ਦਾ ਅਸੀਂ ਸਹਿਯੋਗ ਦੇਵਾਂਗੇ। ਅੱਜ ਪੰਜ ਹਜ਼ਾਰ ਤੋਂ ਵੱਧ ਮੁਕੱਦਮੇ ਜਿਹੜੇ ਇਸ ਗੱਲ ਤੇ ਦਰਜ ਹੋਏ ਨੇ ਜਿਨ੍ਹਾਂ ਨੇ ਸੇਫ ਪੋਰਟਲ ਤੇ ਜਾ ਕੇ ਡਿਸਕਲੋਜ਼ ਕੀਤਾ ਕਿ ਇਸ ਜਗ੍ਹਾ ਤੇ ਨਸ਼ਾ ਆਇਆ, ਆਹ ਬੰਦਾ ਡਰੱਗ ਐਡਿਕਟ ਆ, ਆਹ ਡਰੱਗ ਪੈਡਲਰ ਆ। ਮੈਂ ਸਮਝਦਾ ਇੱਕ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਇਸ ਸਾਲ ਦੇ ਦੌਰਾਨ ਮਿਲੀ ਹੈਗੀ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਮੁਬਾਰਕਬਾਦ ਦੇਣਾ ਚਾਹੁੰਦਾਗਾ ਕਿ ਇੱਕ ਬਹੁਤ ਵੱਡਾ ਯੁੱਧ ਸਤਰ ਦੇ ਉੱਤੇ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਹੋ ਰਿਹਾਗਾ। ਇਸ ਮੁਹਿੰਮ ਨੂੰ ਪਹਿਲਾਂ ਸਰਕਾਰ ਨੇ ਸ਼ੁਰੂ ਕੀਤੀ, ਸੋ ਹੁਣ ਜਿਹੜਾ ਪੰਜਾਬ ਦੇ ਲੋਕਾਂ ਨੇ ਆਪਣਾ ਹਿੱਸਾ ਪਾਉਣਾ ਸ਼ੁਰੂ ਕੀਤਾ ਔਰ ਪੰਜ ਹਜ਼ਾਰ ਲੋਕਾਂ ਤੋਂ ਜਿਵੇਂ ਪੰਜ ਹਜ਼ਾਰ ਐਫ ਆਈ ਆਰ ਹੋਈ ਆ, ਤਾਂ ਮੈਨੂੰ ਲੱਗਦਾ ਕਿ ਇਨਫੋਰਮੇਸ਼ਨ ਤਾਂ ਜ਼ਿਆਦਾ ਦੀ ਆਈ ਹੋਣੀ। ਤੇ ਇਹਦਾ ਮਤਲਬ ਕੀ ਆ ਕਿ ਲੋਕ ਜਿਹੜੇ ਨੇਗੇ ਉਹ ਆਪ ਮੁਹਾਰੇ ਇਸ ਲੋਕ ਲਹਿਰ ਦਾ ਹਿੱਸਾ ਬਣ ਰਹੇ ਨੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਖਤਮ ਹੋਣੇ ਚਾਹੀਦੇ ਨੇ, ਜੜ ਤੋਂ ਖਤਮ ਹੋਣੇ ਚਾਹੀਦੇ ਨੇ। ਸੋ ਮੈਂ ਪੰਜਾਬ ਦੇ ਲੋਕਾਂ ਦਾ, ਇਹਨਾਂ ਪੰਜ ਹਜ਼ਾਰ ਲੋਕਾਂ ਦਾ ਔਰ ਹੋਰ ਦੂਸਰੇ ਲੋਕਾਂ ਦਾ ਜਿਹੜਾ ਇਨਫੋਰਮੇਸ਼ਨ ਦੇਣੀ ਚਾਹੁੰਦੇ ਨੇਗੇ, ਔਰ ਪੰਜ ਹਜ਼ਾਰ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾਗਾ ਔਰ ਦੂਸਰੇ ਲੋਕਾਂ ਨੂੰ ਵੀ ਮੈਂ ਜਿਹੜੀ ਆ ਉਹਨਾਂ ਨੂੰ ਇਨਵਾਈਟ ਕਰਦਾਗਾ ਕਿ ਤੂੰ ਸੱਦਾ ਦਿੰਦਾਗਾ ਕਿ ਤੁਸੀਂ ਆਓ, ਸੇਵ ਪੰਜਾਬ ਪੋਰਟਲ ਦੇ ਉੱਤੇ ਜਾਣਕਾਰੀ ਦਿਓ ਤਾਂ ਕਿ ਪੰਜਾਬ ਪੁਲਿਸ ਤੁਰੰਤ ਤੁਰੰਤ ਉਹਦੇ ਤੇ ਕਾਰਵਾਈ ਕਰਦੀ, ਕਿਉਂਕਿ ਜਦੋਂ ਵੀ ਕਿਤੇ ਇਨਫੋਰਮੇਸ਼ਨ ਮਿਲਦੀ ਮਿਲਦੀ ਆ ਤਾਂ ਪੰਜਾਬ ਪੁਲਿਸ ਉੱਥੇ ਵਿਦਇਨ ਦਸ ਮਿੰਟਸ ਜਿਹੜੀ ਪਹੁੰਚ ਜਾਂਦੀ ਆ। ਔਰ ਇਹੀ ਕਾਰਨ ਆ ਕਿ ਅੱਜ ਵੱਡੀ ਪੱਧਰ ਤੇ ਪੰਜਾਬ ਅੰਦਰੋਂ ਨਸ਼ਾ ਜਿਹੜਾ ਉਹ ਖਤਮ ਹੋਇਆਗਾ। Thank you.
Cheema ਸਾਹਿਬ, ਛੱਬੀ ਹਜ਼ਾਰ ਪੰਜ ਸੌ ਦਾ ਟੋਟਲ ਲਿਮਟ ਹੈਗੀ ਹੈ, ਅਠੱਤੀ ਹਜ਼ਾਰ ਆਲਰੇਡੀ ਕਪੈਸਿਟੀ ਤੋਂ ਜ਼ਿਆਦਾ ਜੇਲ੍ਹਾਂ ਦੇ ਵਿੱਚ ਬੰਦ ਹੈ ਮਤਲਬ, ਤੇ ਤੁਸੀਂ ਕਹਿ ਰਹੇ ਹੋ ਕਿ ਛੱਬੀ।